ਸਟੂਡੈਂਟਸ, ਅੱਜ ਆਪਾਂ ਨੌਵੀਂ ਜਮਾਤ ਦੀ ਪ੍ਰੈਕਟਿਸ ਸ਼ੀਟ ਦੋ ਹੱਲ ਕਰਾਂਗੇ, ਜਿਹੜੀ ਜੀਵਨ ਦੀ ਮੁੱਢਲੀ ਇਕਾਈ ਪਾਠ ਦੇ ਵਿੱਚੋਂ ਹੈ। ਇਸ ਦੇ ਵਿੱਚ ਟੋਟਲ ਪੰਦਰਾਂ ਐਮ ਸੀ ਕਿਊ ਨੇ, ਜਿਹੜੇ ਕਿ ਸਾਰੇ ਹੀ ਇੰਪੋਰਟੈਂਟ ਨੇ। ਆਓ ਸ਼ੁਰੂ ਕਰਦੇ ਹਾਂ। ਪਹਿਲਾ ਆਪਣੇ ਕੋਲ ਪ੍ਰਸ਼ਨ ਹੈ, ਨਿਊਕਲੀਅਸ ਦੇ ਅੰਦਰ ਪਾਇਆ ਗਿਆ ਨਿਊਕਲੀਓਲਸ ਇਸ ਲਈ ਜ਼ਿੰਮੇਵਾਰ ਹੈ। ਪਹਿਲੀ ਆਪਸ਼ਨ ਹੈ ਡੀਐਨਏ ਪ੍ਰਤੀਕ੍ਰਿਤੀ ਲਈ, ਆਰਐਨਏ ਸੰਸਲੇਸ਼ਣ ਲਈ, ਏਟੀਪੀ ਉਤਪਾਦਨ ਲਈ, ਪ੍ਰੋਟੀਨ ਡਿਗਰੇਡੇਸ਼ਨ ਲਈ। ਤੇ ਆਪਣਾ ਸਹੀ ਉੱਤਰ ਆ ਜਾਏਗਾ ਦੂਸਰਾ, ਇਹ ਆਰਐਨਏ ਦੇ ਸੰਸਲੇਸ਼ਣ ਲਈ ਜ਼ਿੰਮੇਵਾਰ ਹੁੰਦਾ ਹੈ। ਦੂਸਰਾ ਪ੍ਰਸ਼ਨ, ਮਾਈਟੋਕਾਂਡਰੀਆ ਨੂੰ ਅਕਸਰ ਸੈੱਲ ਦਾ ਪਾਵਰ ਹਾਊਸ ਕਿਹਾ ਜਾਂਦਾ ਹੈ ਕਿਉਂਕਿ ਇਹ ਊਰਜਾ ਸਟੋਰ ਕਰਦੇ ਹਨ, ਉਹ ਏਟੀਪੀ ਪੈਦਾ ਕਰਦੇ ਹਨ, ਉਹ ਪ੍ਰੋਟੀਨ ਦਾ ਸੰਸਲੇਸ਼ਣ ਕਰਦੇ ਹਨ, ਉਹ ਰਹਿੰਦ ਖੂੰਹਦ ਨੂੰ ਤੋੜਦੇ ਹਨ। ਤੇ ਸਹੀ ਉੱਤਰ ਆ ਜਾਏਗਾ ਦੂਸਰਾ, ਇਹ ਏਟੀਪੀ ਪੈਦਾ ਕਰਦੇ ਹਨ। ਤੀਸਰਾ ਪ੍ਰਸ਼ਨ, ਪੱਧਰਾ ਐਂਡੋਪਲਾਜ਼ਮੀ ਜਾਲ ਮੁੱਖ ਤੌਰ ਤੇ ਇਸ ਨਾਲ ਜੁੜਿਆ ਹੋਇਆ ਹੈ: ਪ੍ਰੋਟੀਨ ਸੰਸਲੇਸ਼ਣ ਨਾਲ, ਲਿਪਿਡ ਸੰਸਲੇਸ਼ਣ ਨਾਲ, ਪ੍ਰਕਾਸ਼ ਸੰਸਲੇਸ਼ਣ ਨਾਲ, ਜੈਨਟੈਨ ਜੈਨਟਿਕ ਜੈਨੇਟਿਕ ਸਮੱਗਰੀ ਸਟੋਰੇਜ ਨਾਲ। ਤੇ ਆਪਣਾ ਸਹੀ ਉੱਤਰ ਹੈ ਲਿਪਿਡ ਸੰਸਲੇਸ਼ਣ। ਚੌਥਾ ਪ੍ਰਸ਼ਨ, ਜਾਨਵਰਾਂ ਦੇ ਸੈੱਲਾਂ ਵਿੱਚ ਰਸਧਾਨੀਆਂ ਨਾਲ ਹੇਠ ਲਿਖੇ ਕਾਰਜ ਵਿੱਚੋਂ ਕਿਹੜਾ ਸੰਬੰਧਿਤ ਹੈ? ਪ੍ਰਕਾਸ਼ ਸੰਸਲੇਸ਼ਣ, ਏਟੀਪੀ ਉਤਪਾਦਨ, ਰਹਿੰਦ ਖੂੰਹਦ ਦੀ ਸਟੋਰੇਜ ਅਤੇ ਨਿਪਟਾਰੇ, ਪ੍ਰੋਟੀਨ ਸੰਸਲੇਸ਼ਣ। ਤੇ ਸਹੀ ਉੱਤਰ ਹੈ ਆਪਣੇ ਕੋਲ ਤੀਸਰਾ, ਰਹਿੰਦ ਖੂੰਹਦ ਅਤੇ ਸਟੋਰੇਜ ਦੇ ਨਿਪਟਾਰੇ। ਪੰਜਵਾਂ ਪ੍ਰਸ਼ਨ, ਕਲੋਰੋਪਲਾਸਟਾਂ ਵਿੱਚ ਰੋਸ਼ਨੀ ਊਰਜਾ ਹਾਸਲ ਕਰਨ ਲਈ ਕਿਹੜਾ ਵਰਣਕ ਜ਼ਿੰਮੇਵਾਰ ਹੈ? ਹੀਮੋਗਲੋਬਿਨ, ਕਲੋਰੋਫਿਲ, ਮੈਲਾਨਿਨ, ਕੈਰੋਟਿਨ। ਤੇ ਸਹੀ ਉੱਤਰ ਹੈ ਦੂਸਰਾ, ਕਲੋਰੋਫਿਲ। ਛੇਵਾਂ ਪ੍ਰਸ਼ਨ, ਪੌਦੇ ਦੀ ਸੈੱਲ ਕੰਧ ਦਾ ਮੁੱਖ ਹਿੱਸਾ ਕੀ ਹੈ? ਸਟਾਰਚ, ਸੈਲੂਲੋਜ਼, ਗਲੂਕੋਜ਼, ਪ੍ਰੋਟੀਨ। ਤੇ ਸਹੀ ਉੱਤਰ ਹੈ ਆਪਣੇ ਕੋਲ ਸੈਲੂਲੋਜ਼, ਤੇ ਇਹ ਆਪਣੇ ਕੋਲ ਦੂਸਰਾ ਉੱਤਰ ਸਹੀ ਹੈ। ਸੱਤਵਾਂ ਪ੍ਰਸ਼ਨ, ਹੇਠਲੇ ਵਿੱਚੋਂ ਕਿਹੜਾ ਸੈੱਲ ਝਿੱਲੀ ਦਾ ਕੰਮ ਹੈ? ਊਰਜਾ ਉਤਪਾਦਨ, ਡੀਐਨਏ ਪ੍ਰਤੀਕ੍ਰਿਤੀ, ਸੈੱਲ ਦੇ ਅੰਦਰ ਅਤੇ ਬਾਹਰ ਸਮੱਗਰੀ ਦੀ ਆਵਾਜਾਈ, ਪ੍ਰੋਟੀਨ ਸੰਸਲੇਸ਼ਣ। ਤੇ ਇਹ ਜਿਹੜਾ ਤੀਸਰਾ ਉੱਤਰ ਹੈ ਇਹ ਸਹੀ ਹੈ। ਇਹ ਕੰਮ ਹੁੰਦਾ ਹੈ ਸੈੱਲ ਝਿੱਲੀ ਦਾ, ਸੈੱਲ ਦੇ ਅੰਦਰ ਤੇ ਬਾਹਰ ਸਮੱਗਰੀ ਦੀ ਆਵਾਜਾਈ। ਅੱਠਵਾਂ ਪ੍ਰਸ਼ਨ, ਸੈੱਲ ਝਿੱਲੀ ਮੁੱਖ ਤੌਰ ਤੇ ਬਣੀ ਹੋਈ ਹੈ ਪ੍ਰੋਟੀਨ ਅਤੇ ਨਿਊਕਲਿਕ ਐਸਿਡ, ਲਿਪਿਡ ਅਤੇ ਕਾਰਬੋਹਾਈਡਰੇਟ, ਲਿਪਿਡ ਅਤੇ ਪ੍ਰੋਟੀਨ, ਕਾਰਬੋਹਾਈਡਰੇਟ ਅਤੇ ਨਿਊਕਲਿਕ ਐਸਿਡ। ਤੇ ਸਹੀ ਉੱਤਰ ਹੈ ਲਿਪਿਡ ਅਤੇ ਪ੍ਰੋਟੀਨ। ਨੌਵਾਂ ਪ੍ਰਸ਼ਨ, ਸੈੱਲਾਂ ਨੂੰ ਜੀਵਨ ਦੀਆਂ ਬੁਨਿਆਦੀ ਢਾਂਚਾਗਤ ਇਕਾਈਆਂ ਮੰਨਿਆ ਜਾਂਦਾ ਹੈ ਕਿਉਂਕਿ ਉਹ ਸਾਰੀਆਂ ਜ਼ਰੂਰੀ ਜੀਵਨ ਪ੍ਰਕਿਰਿਆਵਾਂ ਕਰ ਸਕਦੇ ਹਨ, ਉਹ ਨੰਗੀ ਅੱਖ ਨਾਲ ਦਿਖਾਈ ਦਿੰਦੇ ਹਨ, ਉਹ ਨਕਲ ਨਹੀਂ ਕਰ ਸਕਦੇ, ਉਹਨਾਂ ਵਿੱਚ ਡੀਐਨਏ ਨਹੀਂ ਹੁੰਦਾ। ਤੇ ਸਹੀ ਉੱਤਰ ਹੈ ਪਹਿਲਾ, ਉਹ ਸਾਰੀਆਂ ਜ਼ਰੂਰੀ ਜੀਵਨ ਦੀਆਂ ਜਿਹੜੀਆਂ ਪ੍ਰਕਿਰਿਆਵਾਂ ਨੇ ਉਹ ਕਰ ਸਕਦੇ ਨੇ।
ਦਸਵਾਂ ਪ੍ਰਸ਼ਨ, ਕਿਸ ਕਿਸਮ ਦੇ ਸੈੱਲਾਂ ਵਿੱਚ ਵੱਡੀ ਕੇਂਦਰੀ ਰਸਧਾਨੀ ਆਮ ਤੌਰ ਤੇ ਪਾਈ ਜਾਂਦੀ ਹੈ? ਆਪਸ਼ਨ ਨੇ ਜੰਤੂ ਸੈੱਲ, ਬੈਕਟੀਰੀਆ ਸੈੱਲ, ਪੌਦਾ ਸੈੱਲ, ਫੰਗਲ ਸੈੱਲ। ਸਹੀ ਉੱਤਰ ਹੈ ਆਪਣੇ ਕੋਲ ਪੌਦਾ ਸੈੱਲ। ਇਹ ਪੌਦਾ ਸੈੱਲ ਨੇ, ਇਹਨਾਂ ਦੇ ਵਿੱਚ ਵੱਡੀਆਂ ਰਸਧਾਨੀਆਂ ਪਾਈ ਜਾਂਦੀਆਂ ਨੇ। ਇੱਕ ਸੈੱਲ ਵਿੱਚ ਨਿਊਕਲੀਅਸ ਦਾ ਪ੍ਰਾਇਮਰੀ ਕੰਮ ਕੀ ਹੈ? ਊਰਜਾ ਉਤਪਾਦਨ, ਪ੍ਰੋਟੀਨ ਸੰਸਲੇਸ਼ਣ, ਜੈਨੇਟਿਕ ਜਾਣਕਾਰੀ ਦਾ ਸਟੋਰੇਜ ਅਤੇ ਪ੍ਰਸਾਰਣ, ਸੈਲੂਲਰ ਰਹਿੰਦ ਖੂੰਹਦ ਦੀ ਹਜ਼ਮ। ਤੇ ਤੀਸਰਾ ਆਪਸ਼ਨ ਆਪਣਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ ਬਾਰ੍ਹਵਾਂ, ਨਿਊਕਲੀਅਰ ਝਿੱਲੀ ਬਾਰੇ ਹੇਠ ਦਿੱਤੇ ਕਥਨਾਂ ਵਿੱਚੋਂ ਕਿਹੜਾ ਸੱਚ ਹੈ? ਇਹ ਇਕਹਿਰੀ ਝਿੱਲੀ ਹੈ। ਇਸ ਵਿੱਚ ਸਮੱਗਰੀ ਦਾ ਆਦਾਨ ਪ੍ਰਦਾਨ ਲਈ ਛੇਕ ਹੁੰਦੇ ਹਨ। ਇਹ ਸਾਰੇ ਪਦਾਰਥਾਂ ਲਈ ਅਭੇਦ ਹੈ। ਇਹ ਐਂਡੋਪਲਾਜ਼ਮੀ ਜਾਲ ਦਾ ਹਿੱਸਾ ਹੈ। ਤੇ ਸਹੀ ਉੱਤਰ ਆ ਜਾਏ ਆਪਣੇ ਕੋਲ ਦੂਸਰਾ, ਇਸ ਵਿੱਚ ਸਮੱਗਰੀ ਦੇ ਆਦਾਨ ਪ੍ਰਦਾਨ ਲਈ ਕੀ ਹੁੰਦੇ ਨੇ? ਛੇਕ। ਪ੍ਰਸ਼ਨ ਨੰਬਰ ਤੇਰ੍ਹਵਾਂ, ਸੈੱਲ ਦੇ ਅੰਦਰ ਸਮੱਗਰੀ ਦੀ ਢੋਆ ਢੁਆਈ ਵਿੱਚ ਹੇਠ ਦਿੱਤੇ ਸੈਲੂਲਰ ਭਾਗਾਂ ਵਿੱਚੋਂ ਕਿਹੜਾ ਹਿੱਸਾ ਸ਼ਾਮਲ ਹੈ? ਲਾਈਸੋਸੋਮਸ, ਮਾਈਟੋਕਾਂਡਰੀਆ, ਐਂਡੋਪਲਾਜ਼ਮੀ ਜਾਲ, ਨਿਊਕਲੀਅਸ। ਤੇ ਆਪਣਾ ਸਹੀ ਉੱਤਰ ਆ ਜਾਏਗਾ ਤੀਸਰਾ, ਐਂਡੋਪਲਾਜ਼ਮੀ ਜਾਲ। ਪ੍ਰਸ਼ਨ ਨੰਬਰ ਚੌਦਵਾਂ, ਕਲੋਰੋਪਲਾਸਟ ਦੇ ਅੰਦਰ ਹੇਠ ਲਿਖਿਆ ਕਿਹੜੀ ਬਣਤਰਾਂ ਵਿੱਚ ਕਲੋਰੋਫਿਲ ਹੁੰਦਾ ਹੈ? ਸਟ੍ਰੋਮਾ 'ਚ, ਥਾਈਲਾਕੋਇਡ ਝਿੱਲੀ 'ਚ, ਬਾਹਰੀ ਝਿੱਲੀ 'ਚ, ਅੰਦਰੂਨੀ ਝਿੱਲੀ 'ਚ। ਤੇ ਆਪਣਾ ਸਹੀ ਉੱਤਰ ਆਏਗਾ ਦੂਸਰਾ, ਥਾਈਲਾਕੋਇਡ ਝਿੱਲੀ 'ਚ। ਪੰਦਰਵਾਂ ਪ੍ਰਸ਼ਨ, ਸੈੱਲ ਦੀਆਂ ਕੰਧਾਂ ਹੇਠ ਲਿਖਿਆਂ ਵਿੱਚੋਂ ਕਿਸ ਜੀਵਾਣੂ ਵਿੱਚ ਪਾਈਆਂ ਜਾਂਦੀਆਂ ਹਨ? ਜਾਨਵਰਾਂ 'ਚ, ਪੌਦੇ, ਉੱਲੀਆਂ ਅਤੇ ਕੁਝ ਬੈਕਟੀਰੀਆ 'ਚ, ਜਾਨਵਰਾਂ ਅਤੇ ਪੌਦਿਆਂ 'ਚ ਤੇ ਸਿਰਫ ਉੱਲੀਆਂ 'ਚ। ਤੇ ਆਪਣਾ ਸਹੀ ਉੱਤਰ ਆ ਜਾਏਗਾ ਦੂਸਰਾ, ਪੌਦੇ, ਉੱਲੀਆਂ ਅਤੇ ਕੁਝ ਬੈਕਟੀਰੀਆ 'ਚ। ਇਹ ਸੀ ਆਪਣੇ ਅੱਜ ਦੇ ਪੰਦਰਾਂ ਕੁਐਸਚਨ।